ਮੇਰਾ ਨਾਮ ਪਾਇਲ ਹੈ। ਮੈਂ ਗੁਰਪ੍ਰੀਤ ਪਤਨੀ, ਗੁਰਪ੍ਰੀਤ ਸਿੰਘ ਦੀ ਪਤਨੀ ਹਾਂ। ਸਹੁਰੇ ਦਾ ਨਾਮ ਜਸਵੀਰ ਸਿੰਘ ਹੈ ਤੇ ਪਿੰਡ ਬਲਡਵਾਲ ਹੈ।
ਅੱਜ ਤੁਹਾਡੇ ਨਾਲ ਕੀ ਗੱਲ ਹੋਈ ਹੈ, ਕਿਉਂ ਹਸਪਤਾਲ 'ਚ ਦਾਖਲ ਹੋ ਤੁਸੀਂ?
ਮੇਰੇ ਨਾਲ ਕੁੱਟਮਾਰ ਹੋ ਰਹੀ ਸੀਗੀ।
ਕਾਹਦੇ ਸਬੰਧ 'ਚ, ਕਿਉਂ ਕੁੱਟਮਾਰ ਹੋਈ ਜੀ?
ਮੇਰਾ ਹਸਬੈਂਡ ਕਹਿੰਦਾ ਵੀ ਜਿਵੇਂ ਮੇਰਾ ਸਹੁਰਾ ਕਹਿੰਦਾ ਗਾ ਉਵੇਂ ਚੱਲ।
ਕੀ ਕਹਿੰਦੇ ਨੇ ਤੁਹਾਡੇ ਸਹੁਰੇ ਇਨਲਾਜ਼, ਕੀ ਕਹਿੰਦੇ ਆ?
ਜਿਹੜਾ ਕੁਝ ਕਹਿੰਦਾ ਮੈਂ ਕਹਿਣਾ ਗਾ ਉਹੀ ਕੁਝ ਕਰ ਮੇਰੇ ਨਾਲ।
ਨਹੀਂ, ਕੀ ਕਹਿੰਦੇ ਆ ਤੁਹਾਨੂੰ ਘਰ ਦੇ ਕੰਮ ਪਿੱਛੇ ਕੋਈ ਆਨਾਕਾਨੀ?
ਘਰ ਦੇ ਕੰਮ ਵਿੱਚ ਨੇ ਕਹਿੰਦੇ ਜਿਵੇਂ ਗੁਰੀ ਨਾਲ ਰਹਿੰਦੀ ਆਂਗੀ ਉਵੇਂ ਮੇਰੇ ਨਾਲ ਰਹਿ।
ਅੱਛਾ, ਫਿਰ ਤੁਹਾਡੇ
ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਹੈਗੀ, ਉਹ ਮੇਰੇ ਨਾਲ ਕੁੱਟਮਾਰ ਕਰਦੇ ਨੇ।
ਫਿਰ ਤੁਸੀਂ ਇਹਦੇ ਬਾਰੇ ਆਪਣੇ ਘਰਦਿਆਂ ਨੂੰ ਦੱਸਿਆ, ਘਰ ਵਾਲੇ ਨੂੰ?
ਮੈंने ਪਹਿਲਾਂ ਹੀ ਦੱਸਿਆ ਸੀਗਾ।
ਜੀ।
ਮੈਂ ਫਿਰ ਚਲੀ ਗਈ ਸੀ।
ਤੁਹਾਡੇ ਫਿਰ
ਮੇਰਾ ਘਰ ਨਾ ਖਰਾਬ ਹੋ ਜੇ। ਉਸ ਤੋਂ ਬਾਅਦ ਫਿਰ ਵੀ ਇਹਨਾਂ ਨੇ ਬੇਤਰੀ ਇਹੀ ਹਰਕਤ ਦੁਬਾਰਾ ਤੋਂ ਕੀਤੀ ਹੈ। ਇੱਕ ਵਾਰ ਕਰੀਏ, ਦੋ ਵਾਰ, ਤੀਜੀ ਵਾਰ ਫੇਰ ਕਰਤੀ ਹੈਗੀ ਇਹਨਾਂ ਨੇ, ਮੇਰੇ ਸਹੁਰੇ ਜਸਵੀਰ ਸਿੰਘ ਨੇ।
ਤੁਸੀਂ ਫਿਰ ਆਪਣੇ ਘਰ ਦੇ ਨੂੰ, ਜਿਹੜੇ ਤੁਹਾਡੇ ਘਰ ਵਾਲੇ ਨੇ, ਹਸਬੈਂਡ ਨੇ, ਉਹਨਾਂ ਨੂੰ ਤੁਸੀਂ ਕੋਈ ਗੱਲ ਨਹੀਂ ਇਹਦੇ ਵਿੱਚ
ਮੈਂ ਦੱਸਿਆ ਸੀਗਾ ਜੀ, ਇਹਨਾਂ ਨੇ ਕੋਈ ਉਹ ਨਹੀਂ ਕੀਤਾ ਹੈਗਾ।
ਫਿਰ ਤੁਸੀਂ ਆਪਣੀ ਸੱਸ ਨੂੰ ਕੋਈ ਗੱਲ ਦੱਸੀ ਹੋਵੇ ਇਸ ਤਰ੍ਹਾਂ?
ਮੇਰੀ ਸੱਸ ਹੈ ਨਹੀਂ ਗੀ। ਉਹਦੇ ਨਾਲ ਉਹਨੂੰ ਵੀ ਇਹੀ ਹਾਲ ਸੀ, ਉਹਦੇ ਨਾਲ ਕੁੱਟ ਮਾਰ ਕੇ ਉਹਨੂੰ ਮੈਂਟਲ ਕਰਕੇ ਬਾਹਰ ਕੱਢਤਾ ਜੀ ਇਹਨਾਂ ਨੇ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ?
ਮੇਰੇ ਵਿਆਹ ਨੂੰ ਤੀਜਾ ਸਾਲ ਲੱਗਣ ਵਾਲਾ ਜੀ।
ਅੱਛਾ, ਕੋਈ ਬੱਚਾ ਹੈਗਾ?
ਕੋਈ ਨਹੀਂ ਹੈਗਾ।
ਅੱਛਾ, ਇਹ ਤਾਂ ਉਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਕੰਮ ਹੋ ਰਿਹਾ ਕਿ ਅੱਜ ਉਹ ਪਹਿਲੀ ਵਾਰੀ ਹੋਇਆ ਜੀ?
ਇਹ ਹੁਣ ਤੋਂ ਹੋਣ ਲੱਗੇ।
ਕਿੰਨਾ ਕੁ ਟਾਈਮ ਹੋ ਗਿਆ?
ਸਾਲ ਹੋ ਗਏ, ਹੁਣ ਤੋਂ ਹੀ ਲੱਗੇ ਨੇ ਕਰਨ ਵਾਸਤੇ।
ਅੱਛਾ, ਹੁਣ ਤੁਸੀਂ ਕਦੋਂ ਆਏ ਹਸਪਤਾਲ ਦੇ ਵਿੱਚ ਇੱਥੇ?
ਅੱਜ ਸਵੇਰ ਦੇ ਆਏ ਹੋਏ।
ਅੱਛਾ, ਹੁਣ ਫਿਰ ਤੁਸੀਂ ਪ੍ਰਸ਼ਾਸਨ ਤੇ ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੇਰਾ ਇਨਸਾਫ।
ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਤੁਹਾਨੂੰ ਜੀ? ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਤੁਹਾਨੂੰ?
ਸਜ਼ਾ ਹੋਣੀ ਚਾਹੀਦੀ ਹੈ ਮੇਰੇ ਸਹੁਰੇ ਤੋਂ ਖਿਲਾਫ।
ਅੱਛਾ ਜੀ, ਹਾਂਜੀ।
ਮੈਂ ਰਾਜਕੁਮਾਰ ਪੁੱਤਰ ਦੁਨੀ ਚੰਦ, ਵਾਸੀ ਧੂਰੀ।
ਜੀ।
ਮੇਰੀ ਲੜਕੀ ਪਾਇਲ ਦਾ ਵਿਆਹ ਗੁਰਪ੍ਰੀਤ ਸਨ of Jasvir Singh ਨਾਲ ਹੋਇਆ ਸੀ।
ਜੀ।
ਜੋ ਕਿ ਇਹਨੂੰ ਜਦ ਦੀ ਇਹ ਵਿਆਹ ਕੇ ਗਈ ਹੈ, ਇੱਕ ਦਿਨ ਸੁੱਖ ਦੀ ਨੀਂਦ ਨਹੀਂ ਸੁੱਤੀ।
ਜੀ।
ਇਹ ਇਹਦੀ ਇੱਜ਼ਤ ਨੂੰ ਹੱਥ ਪਾਉਂਦਾ ਆ, ਦੋ ਤਿੰਨ ਵਾਰੀ ਹੋ ਚੁੱਕਿਆ। ਮੈਂ ਜਸਵੀਰ ਸਿੰਘ ਪਾਉਂਦਾ ਜੀ। ਜਿੱਦਾਂ ਉਹਦੀ ਅਸੀਂ ਉਹਦੇ ਘਰ ਵਾਲੇ ਨੂੰ ਕਿਹਾ ਉਹਨੇ, ਉਹ ਕਹਿੰਦਾ ਜੀ ਜਿੱਦਾਂ ਮੈਂ ਮੇਰੇ ਨਾਲ ਰਹਿੰਦੀ ਆ ਉੱਦਾਂ ਰਹਿ, ਜਿੱਦਾਂ ਮੇਰੇ ਨਾਲ ਸਰੀਰ ਸੰਬੰਧ ਰੱਖਦੀ ਆ ਉੱਦਾਂ ਹੀ ਮੇਰੇ ਡੈਡੀ ਨਾਲ ਰੱਖ। ਕਹਿੰਦਾ ਇੱਥੇ ਤੂੰ ਕਿਹਦਾ ਖਾਨੀ ਆ? ਕਹਿੰਦੀ ਮੇਰੇ ਡੈਡੀ ਦਾ ਖਾਨੀ ਆ। ਕਿਉਂਕਿ ਮੇਰੇ ਇਹਦਾ ਭਰਾ ਮਰ ਚੁੱਕਿਆ, ਉਹ ਕਹਿੰਦਾ ਤੇਰਾ ਭਰਾ ਮਰ ਚੁੱਕਿਆ, ਤੇਰੇ ਡੈਡੀ ਨੂੰ ਵੀ ਮਰਵਾ ਦਾਂਗੇ। 14 ਤਰੀਕ ਨੂੰ ਇਹਨੇ ਬੰਦੇ ਬੁਲਾਏ ਹੋਏ ਸੀ ਮੈਨੂੰ ਮਰਵਾਉਣ ਵਾਸਤੇ।
ਹੂੰ
ਮੇਰੀ ਕੁੜੀ ਨਾਲ ਪਹਿਲੇ ਵੀ ਹੋਇਆ, ਸਦਰ ਥਾਣੇ 'ਚ ਪਹਿਲੇ ਰਿਪੋਰਟ ਦਿੱਤੀ ਹੋਈ ਹੈ।
ਹੂੰ
ਫਿਰ ਵੀ ਕੁੜੀ ਮੇਰੀ ਉੱਪਰ ਦੀ ਹੋ ਕੇ ਉਹਨਾਂ ਦੇ ਕੋਲ ਗਈ ਸੀ ਜੀ, ਗਈ ਸੀ ਜੀ।
ਹੂੰ ਹੂੰ
ਘਰ ਬਾਰ ਵੀ ਮੇਰਾ ਘਰ ਨਾ ਉੱਜੜ ਜਾਵੇ। ਇਹਨਾਂ ਨੇ ਫਿਰ ਵੀ ਨਹੀਂ ਉਹਦੀ ਇੱਜ਼ਤ ਰੱਖੀ। ਫਿਰ ਉਹਦੇ ਸਹੁਰੇ ਨੇ ਫਿਰ ਹੱਥ ਪਾਇਆ, ਇੱਕ ਵਾਰੀ ਨਹੀਂ ਪਾਇਆ, ਤਿੰਨ ਵਾਰੀ ਪਾਇਆ।
ਹੂੰ
ਮੈਂ ਪ੍ਰਸ਼ਾਸਨ ਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਗਰੀਬ ਆਦਮੀ ਦਾ ਇਨਸਾਫ ਕੀਤਾ ਜਾਵੇ।
ਹੂੰ
ਐਸਐਸਪੀ ਸਦਰ ਥਾਣਾ ਧੂਰੀ ਨੂੰ ਇਹੀ ਦਰਖਾਸਤ ਕਰਦਾ ਵੀ ਮੇਰੇ ਗਰੀਬ ਦਾ ਇਨਸਾਫ ਕੀਤਾ ਜਾਵੇ, ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ। ਮੈਂ ਕੁੜੀ ਤੋਰਨੀ ਨਹੀਂ। ਮੈਂ ਇਹ ਮੇਰੇ ਇਹ ਕੁੜੀ ਤੋਂ 5 ਲੱਖ ਰੁਪਏ ਦਾ ਦਹੇਜ ਮੰਗਦਾ ਪਿਆ ਆ। ਨਾਲ ਇਹਦੇ ਇੱਕ ਹਾਕਮ ਸਿੰਘ ਹੈ, ਉਹ ਕਹਿੰਦਾ ਮੈਂ ਬਲਾਕ ਮੰਡਲ ਦਾ ਪ੍ਰਧਾਨ ਹੈ, ਮੈਂ ਜੋ ਮਰਜ਼ੀ ਕਰ ਸਕਦਾ। ਪੁੱਛਿਆ ਜਾਵੇ ਵੀ ਕਾਹਦਾ ਪ੍ਰਧਾਨ ਹੈ ਇਹ, ਕਿੱਥੋਂ ਦਾ ਪ੍ਰਧਾਨ ਆ? ਇਹ ਸਾਨੂੰ ਧਮਕੀਆਂ ਦਿੰਦਾ। ਅੱਜ ਮੇਰੀ ਘਰ ਦੀ ਨੂੰ ਇਹਨੇ ਧਮਕੀ ਦਿੱਤੀ ਆ ਵਰਲਡ ਵਾਲ ਵਿੱਚ, ਕਹਿੰਦੇ 1 ਮਿੰਟ ਖਲੋ, ਮੈਂ ਤੈਨੂੰ ਦੱਸਦਾ। ਇਹ ਕੁੜੀ ਲੈ ਕੇ ਆਈ, ਉਸ ਤੋਂ ਬਾਅਦ ਇਸ ਸਿਵਲ ਹਸਪੀਟਲ ਧੂਰੀ ਦਾਖਲ ਕਰਾਈ, ਇਹਦੀ ਰੀੜ੍ਹ ਦੀ ਹੱਡੀ ਤੇ ਸੱਟ ਮਾਰੀ ਹੋਈ ਆ, ਇਹਦਾ ਪੰਚਨਾਮਾ ਹੋਇਆ ਹੋਇਆ ਜੀ। ਸਾਡੀ ਹਜੇ ਕੋਈ ਸੁਣਵਾਈ ਨਹੀਂ ਹੋਈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਦੇ ਅੱਗੇ ਵੀ ਸਾਡਾ ਇਨਸਾਫ ਕੀਤਾ ਜਾਵੇ। ਹੋਰ ਅੱਜ ਸਾਡੀ ਕੋਈ ਇਹ ਨਹੀਂ ਹੈਗੀ, ਕੋਈ ਰੰਜਿਸ਼ ਨਹੀਂ ਕੋਈ। ਇਹ ਇੱਜ਼ਤ ਨੂੰ ਕਿਉਂ ਹੱਥ ਪਾਉਂਦਾ? ਇਹਦੀਆਂ ਕੁੜੀਆਂ ਨੂੰ ਵੀ ਪਤਾ, ਇਹਦੇ ਸਾਰੇ ਪਰਿਵਾਰ ਨੂੰ ਪਤਾ ਕਿ ਮੇਰਾ ਦੁਨੀਆ ਤੇ ਕੋਈ ਨਹੀਂ ਹੈਗਾ ਕਿ ਮੇਰਾ ਕੋਈ ਇਨਸਾਫ ਕਰੇ।
ਹੂੰ ਹੂੰ
ਮੇਰਾ ਇਨਸਾਫ ਕੀਤਾ ਜਾਵੇ। ਮੇਰੀਆਂ ਕੁੜੀਆਂ 4 ਨੇ ਜੀ, ਮੁੰਡੇ ਮੇਰੀ ਡੈਥ ਹੋ ਚੁੱਕੀ ਹੈ 2022 'ਚ।
ਹੂੰ
ਹੋਰ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ ਜੀ। ਜੋ ਕਰਾ ਰਿਹਾ ਹਾਕਮ ਸਿੰਘ ਕਰਾ ਰਿਹਾ ਆ। ਮੈਂ ਛਾਤੀ ਠੋਕ ਕੇ ਕਹਿਣਾ, ਜੋ ਕਰਾ ਰਿਹਾ ਹਾਕਮ ਸਿੰਘ ਕਰਾ ਰਿਹਾ। ਕਹਿੰਦਾ ਮੇਰੇ ਚੰਡੀਗੜ੍ਹ ਬੈਕ ਹੈਗੀ ਆ।
ਕੌਣ ਹੈ ਜੀ ਹਾਕਮ ਸਿੰਘ, ਕੌਣ ਹੈ ਜੀ ਉਹ?
ਕੋਈ ਬਲਾਕ ਪ੍ਰਧਾਨ ਹੈ ਜੀ ਇੱਥੋਂ ਦਾ, ਜੁੱਲੀ ਚੁੱਕ। ਮੈਂ ਮੂੰਹ ਤੇ ਕਹਿਣਾ, ਮੇਰੇ ਭਾਈ ਤੋਂ ਵੀ, ਖੰਨੇ ਤੋਂ ਵੀ ਪੈਸੇ ਖਾਧੇ ਉਹਨੇ, ਮੇਰੇ ਤੋਂ ਵੀ ਖਾਧੇ, ਮੇਰੇ ਮੁੰਡੇ ਮਰੇ ਹੋਏ ਤੇ ਹਜੇ ਵੀ ਪੰਗੇ ਲੈ ਰਿਹਾ।
ਅੱਛਾ ਜੀ। ਹੂੰ ਹੂੰ ਹੂੰ
ਬਲਡਵਾਲ ਇਹਨੂੰ ਘਰਦਿਆਂ ਨੂੰ ਮੇਰੀ ਧਮਕੀ ਦਿੱਤੀ ਗਈ ਆ।
ਹੂੰ
ਪੁੱਛਿਆ ਜਾਵੇ ਮੇਰੇ ਘਰਦਿਆਂ ਨੂੰ ਧਮਕੀ ਦਿੱਤੀ ਗਈ ਕਿ ਨਹੀਂ।
ਹੂੰ
ਜਸਵੀਰ ਸਿੰਘ ਨੇ ਹੱਥ ਚੁੱਕਿਆ ਮੇਰੇ ਘਰ ਤੇ, ਕਿਹੜੀ ਗੱਲੋਂ ਚੁੱਕਿਆ ਜੀ? ਪੁੱਛਿਆ ਜਾਵੇ ਉਹਨੂੰ ਬੁਲਾ ਕੇ।
ਠੀਕ ਹੈ ਜੀ, ਠੀਕ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦਰਸ਼ਨਾ।
ਉੱਚੀ ਬੋਲੋ।
ਦਰਸ਼ਨਾ ਜੀ ਨਾ ਪਤਨੀ ਰਾਜ ਕੁਮਾਰ।
ਅੱਛਾ, ਕੀ ਗੱਲ ਹੋ ਗਈ ਅੱਜ?
ਮੈਂ ਕੁੜੀ ਲੈਣ ਗਈ ਸੀ ਤੇ ਸਹੁਰਾ ਪੁੱਠਾ ਸਿੱਧਾ ਬੋਲਿਆ ਜੀ।
ਅੱਛਾ ਜੀ।
ਤੇ ਬੋਲ ਕੇ ਕੁੜੀ ਨੂੰ ਕਹਿੰਦਾ ਤੂੰ ਲੈ ਕੇ ਚੱਲ, ਕਹਿੰਦਾ ਮੈਂ ਤੇਰੇ ਥੱਪੜ ਮਾਰੂ, ਕਹਿੰਦਾ ਨਾਲੇ ਗਾਲਾਂ ਕੱਢੀਆਂ ਨੇ।
ਅੱਛਾ ਜੀ।
ਮੈਨੂੰ ਧੱਕੇ ਨਾਲ ਲੈ ਕੇ ਆਈ ਹਾਂ ਜੀ।
ਅੱਛਾ ਜੀ। ਕੁੜੀ ਨੂੰ?
ਹਾਂਜੀ।
ਅੱਛਾ ਜੀ। ਕੀ ਕਹਿੰਦੇ ਸੀ ਬੇਟੀ ਨੂੰ?
ਬੇਟੇ ਨੂੰ ਗਲਤ ਬੋਲਦੇ ਨੇ, ਕਹਿੰਦੇ ਗਲਤ ਕਰ, ਮੇਰੇ ਨਾਲ ਕੰਮ ਗਲਤ ਕਰ।
ਇਹਨੂੰ ਕਹਿੰਦੇ ਜੇ
ਇੱਕ ਵਾਰ ਬਿਨਾਂ ਪਹਿਲਾਂ ਥਾਣੇ 'ਚ ਵੀ ਅਸੀਂ ਰਪਟ ਦਿੱਤੀ ਹੈ, ਥਾਣੇ ਵਾਲੇ ਪੈਸੇ ਲੈ ਕੇ ਤੇ ਛੱਡ ਤੇ ਫਿਰ ਵਾਪਸ ਛੱਡ ਤੇ ਨੇ ਫੈਸਲਾ ਕਰਾ ਕੇ ਮੇਰੀ ਕੁੜੀ ਤੋਰਤੀ ਹੈ।
ਹੂੰ।
ਕੌਣ ਕਹਿੰਦਾ ਗਲਤ ਕਰ?
ਸਹੁਰਾ ਹੀ।
ਉਹਦਾ ਸਹੁਰਾ ਜੀ,
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਸਾਡੇ ਫੈਸਲਾ
ਅਸੀਂ ਕੁੜੀ ਤੋਰਨੀ ਹੈ।
ਹਾਂਜੀ।
ਇਨਸਾਫ।
ਇਨਸਾਫ ਹੋਣਾ ਚਾਹੀਦਾ ਜੀ।
ਜੀ। ਕੀ?
ਹਾਂਜੀ, ਇਹ ਐਮਐਲਸੀ ਪੇਸ਼ੈਂਟ ਹੈ। ਇਹ ਲੜਾਈ ਨਾਲ ਆਇਆ ਸਾਡੇ ਕੋਲ ਅੱਜ ਸਵੇਰੇ 11:45 ਵਜੇ ਆਇਆ ਤੇ ਇਹਦਾ ਪਰਚਾ ਕੱਟ ਦਿੱਤਾ ਗਿਆ ਹੈ ਮੌਜੂਦਾ ਡਾਕਟਰ ਸਾਹਿਬ ਵੱਲੋਂ, ਜਿਨ੍ਹਾਂ ਦੀ ਡਿਊਟੀ ਸੀਗੀ ਉਸ ਟਾਈਮ, ਤੇ ਰੁਕਾ ਭੇਜ ਦਿੱਤਾ।
ਅੱਛਾ ਜੀ। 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 ਇਹ ਕੀ ਗੱਲ ਹੋਈ ਲੜਕੀ ਨੂੰ? ਕੋਈ ਸੱਟ ਸੁੱਟ ਕਿੰਨੀ ਕੁ ਵੱਜੀ ਹੈ ਜੀ?
ਸੱਟ ਦੇਖੋ, ਜਿਹੜੇ ਡਾਕਟਰ ਸਾਹਿਬ ਨੇ ਪਰਚਾ ਕੱਟਿਆ ਉਹੀ ਦੱਸ ਸਕਦੇ ਆ ਨਾ। ਜੀ, ਮੇਰੀ ਡਿਊਟੀ 2 ਵਜੇ ਤੋਂ ਬਾਅਦ ਸ਼ੁਰੂ ਹੋਈ ਹੈ ਤੇ 12 ਵਜੇ, 11:45 ਵਜੇ ਦਾ ਆਇਆ ਹੋਇਆ।
ਅੱਛਾ ਜੀ। ਅੱਛਾ, ਹੁਣ ਕਿੱਦਾਂ ਜੀ ਉਹਦੀ ਕੰਡੀਸ਼ਨ?
ਹੁਣ ਠੀਕ ਹੈ ਜੀ।
ਅੱਛਾ ਅੱਛਾ।
ਹਾਂ, ਫਸਟ ਏਡ ਦੇ ਦਿੱਤੀ ਗਈ ਹੈ, ਇੰਜੈਕਸ਼ਨ ਵਗੈਰਾ ਸਾਰੇ ਲੱਗ ਗਏ ਆ।
ਠੀਕ ਹੈ ਜੀ, ਓਕੇ, thank you.